ਜਿੰਨੇ ਕਰਾਣ ਔਰ ਸ਼ਾਮ ਕਰਦੇ ਰਹਿੰਦੇ ਆ ਕਿ ਜੋ ਵੀ ਨਕੇ ਦੇ ਵਿੱਚ ਮਾਪਿਆਂ ਨੂੰ ਪਤਾ ਹੁੰਦਾ ਬੱਚਿਆਂ ਦਾ ਉਹ ਬਾਹਰੋਂ ਦੇ ਪਤਾ ਨਾ ਕਰਦਾ ਪਰ ਇਹਨਾਂ ਨੇ ਕਦੇ ਵੀ ਇਹ ਨਹੀਂ ਕਿਹਾ ਕਿ ਇਹ ਬੱਚਿਆਂ ਨੂੰ ਆਪਾਂ ਕੋਈ ਦੰਡ ਦੇ ਕੇ ਟੋਣਾ ਇਹਨਾਂ ਨੇ ਹਮੇਸ਼ਾ ਹੀ ਸੰਕਾਪ ਦੀ ਪੂਰੀ ਕੀ ਜਿਹੜੀ ਆ ਨੌਜਵਾਨਾਂ ਨੂੰ ਖੇਤਾਵਾ ਲੱਗੀ ਹੋਈ ਆ ਇਹ ਮੀਰ ਮਛ ਜਿਹੜਾ ਸਾਡਾ ਨੌਜਵਾਨਾਂ ਨੂੰ ਖੇਡਾਂ ਪਰ ਲਾ ਕੇ ਨਸ਼ਿਆਂ ਤੋਂ ਬਚਾਉਣਾ ਤੇ ਚੰਗੇ ਕੰਮ ਵਾਲਾ ਹੋਣਾ ਜਿਹੜਾ ਮੀਰ ਮਛ ਦਿਆ ਇਹਨਾਂ ਇੱਕੋ ਮਛ ਦਾ ਸਾਡੇ ਪੰਜਾਬ ਪੁਲਿਸ ਜਲੰਧਰ ਵਿਖੇ ਦਾ ਇਹ ਸ਼ੁਭਕਰਮਾਂ ਤੇ ਕਦਰ ਹੋਣਾ ਕਰੇ ਤੇ ਅਸੀਂ ਵਕ ਵਕ ਬਿਨਾਂ ਇਸੇ ਤਰ੍ਹਾਂ ਹੀ ਨੌਜਵਾਨਾਂ ਨੂੰ ਇਤਿਬਾਰੀ ਬਾਦ ਮੈਚ ਇਹ ਫਰਸਟ ਮੈਚ ਕਿ ਤੇ ਕ੍ਰਿਕਟ ਮੈਚ ਜਿਸ ਤਰ੍ਹਾਂ ਆਖੇ ਸਿਕਰਟ ਦਾ ਮੈਚ ਸ਼ੁਰੂ ਕੀਤਾ ਸੋ ਨੌਜਵਾਨਾਂ ਨੂੰ ਬੜਾ ਹੀ ਬਖਸ਼ਾ ਸੋ ਅਸੀਂ ਉਜਾਸ਼ ਕਰਦੇ ਇਹਨਾਂ ਬੱਚਿਆਂ ਨੂੰ ਕਿ ਵੱਧ ਤੋਂ ਵੱਧ ਜਿਹੜੀ ਮਿਹਨਤ ਕਰਕੇ ਇਹ ਗਰਾਊਂਡ ਦੇ ਵਿੱਚ ਤੁਸੀਂ ਉੱਚੇ ਰਤਬੇ ਦੇ ਫਤਿਹ ਉਤਜਾਮ ਕਾਨ ਹਾਸਲ ਕਰਨਾ ਤਾਂ ਕਿ ਪਿੰਡ ਦਾ ਨਾਮ ਰੌਣਕ ਹੋਵੇ ਪਤਾ ਲੱਗੇ ਕਿ ਨਵੇਂ ਪਿੰਡ ਦਰਿਆ ਦੀ ਗਰਾਊਂਡ ਦੇ ਵਿੱਚ ਸਟੇਡੀਅਮ ਦੇ ਵਿੱਚ ਅਸੀਂ ਗ੍ਰੈਂਟ ਮੈਂਡਕੀਨ ਕੇ ਅੱਜ ਜਿੱਤੇ ਆ ਤੇ ਕਹਨ ਅਸੀਂ ਜ਼ਿਲ੍ਹੇ ਦੇ ਵਿੱਚ ਜਿਤਨਾ ਤੇ ਭੇ ਪੂਰਾ ਭਾਰਤ ਦੇ ਵਿੱਚ ਅਸੀਂ ਅਵਲ ਆਉਣਾ ਆ ਸਾਡੀ ਅਸੀਂ ਇਹ ਹੀ ਕਿਰਿਆਸ਼ ਕਰਦੇ ਕਿ ਇਹ ਨੌਜਵਾਨ ਦੰਕਪੜੀ ਰਾਤੋਪੜੀ ਤੱਕੀ ਕਰੂ ਤੇ ਛਿੰਗੇ ਪਾਸੇ ਲੱਗਾ ਮਾਰੇ ਕਮਾਤੋ ਜਿਹੜੇ ਪਤਕੀ ਰਿਆ ਅੱਜ ਤੱਕ ਜਿਹੜਾ ਜੋਰ ਰਿਆ